ਸਤਿ ਸ਼੍ਰੀ ਅਕਾਲ ਮੇਰੀ ਇੰਸਟਾਗ੍ਰਾਮ ਫੈਮਿਲੀ, ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਉਮੀਦ ਕਰਦੇ ਹਾਂ ਵੀ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ ਤੇ ਘਰ ਪਰਿਵਾਰ ਤੁਹਾਡਾ ਸਾਰਾ ਵਧੀਆ ਤੰਦਰੁਸਤ ਹੋਊਗਾ, ਹੋਏਗਾ। ਤੇ ਆਪਾਂ ਮਿਲਵਾਉਂਦੇ ਆ ਤੁਹਾਨੂੰ ਆਰਟਿਸਟਾਂ ਨਾਲ।
ਇਹਨਾਂ ਤੋਂ
ਇਹਨਾਂ ਦੀਆਂ। ਹਾਂ, ਤੇ ਜਦੋਂ ਮਨਪ੍ਰੀਤ ਨੂੰ ਸਾਰੀ ਅਸਲੀਅਤ ਸਮਝ ਆਉਂਦੀ ਹੈ, ਫਿਰ ਮਨਪ੍ਰੀਤ ਆਪਣੀ ਸੱਸ ਨੂੰ ਕਹਿੰਦੀ ਆ।
ਨਹੀਂ, ਐਫਡੀ ਕੌਣ ਕਰਵਾਊਗਾ ਉਹਦੇ ਨਾਮ ਨਾਲ ਆਂਟੀ?
ਬਾਬਾ ਭੁਲੇਖੇ ਨਾਲ ਕਰਾਊਗਾ।
ਨਹੀਂ ਨਹੀਂ, ਇਹਨਾਂ ਤੋਂ ਨਹੀਂ।
ਹਾਂ, ਇਹਨਾਂ ਤੋਂ ਤੇ ਮਨਪ੍ਰੀਤ ਤੋਂ, ਕਿ ਮਨਪ੍ਰੀਤ ਤਾਂ ਨਵੀਂ ਨਵੀਂ ਵਿਆਹੀ ਹੈ, ਇਹਨੂੰ ਤਾਂ ਪਤਾ ਹੀ ਨਹੀਂ ਹਜੇ ਕੁਝ ਵੀ।
ਇੱਥੇ ਵੱਡੇ ਵੱਡੇ ਚਰਨ ਲਖਾਰੀ ਆ ਜਾਂਦੇ ਆ, ਵੱਡੇ ਵੱਡੇ ਚਰਨ ਲਖਾਰੀ।
ਲੈ,
ਵੱਡੇ ਵੱਡੇ ਚਰਨ ਖਰਦਾ ਕਿ ਚਰਨ ਖਰਦਾ ਤਾਂ ਹੈ ਹੀ ਬਹੁਤ ਵੱਡੇ ਨਾਮ ਹੈ, ਸ਼ਖਸੀਅਤ ਹੈ ਬਾਈ ਉਹ।
ਇਹ ਜੇ ਚਲਾਕੀ ਵਾਲੇ ਸੀਨ ਨਾ ਬਾਬਾ ਕਰੂਗਾ ਜਾਂ ਮਨਪ੍ਰੀਤ ਤੇ ਸਰਹੰਦ ਵਾਲੀਆਂ ਬਾਅਦ ਵਿੱਚ ਕਰੂਗੀਆਂ, ਵਧੀਆ ਹੋਊਗੀ ਸਾਡੀ ਫਾਈਨਲ।
ਨਹੀਂ ਨਹੀਂ, ਮੈਂ ਐਵੇਂ ਕਹਿਣਾ ਆਂਟੀ ਜੀ, ਉਹ ਇੱਕ
Hello hello everyone.
ਖੜ ਜਾ ਬਾਈ, ਉਹ ਕੇਸ ਸੈੱਟ ਕਰਾਂ।
ਦਰਸ਼ਨ ਆਈ ਕਿਹੜਾ ਕੱਸ ਲੱਗੂਗੀ ਉਹ ਨੌ।
ਉਹ ਕਿੱਧਰ ਲੰਘ ਗਿਆ ਕਾਸ਼? ਰਾਟੇ ਬੋਲੀ।
ਹੂੰ ਇਹ ਮੈਂ ਉਂਗਲਾਂ ਕਰ ਕਰਕੇ ਤੁਹਾਨੂੰ ਤਾਂ ਦਿਖਾਇਆ ਵੀ ਸਰਹੰਦ ਵਾਲੀ ਮੈਮ ਦੀ ਡਿਊਟੀ ਲੱਗੀ ਆ ਰੋਟੀਆਂ ਤੇ। ਮੈਨੂੰ ਇਹ ਨਾ ਕਿਹੋ ਵੀ ਇਹ ਵਿਹਲੀ ਫਿਰਦੀ ਆ, ਮੈਂ ਕਰ ਹੀ ਲੈਣਾ ਕੰਮ ਸਾਰੇ ਦਿਨ ਚ, ਕੋਈ ਨਾ। ਤੇ ਇੱਧਰ ਇਹਨਾਂ ਦੀ ਡਿਊਟੀ ਲੱਗੀ ਆ ਭਾਂਡੇ ਧੋਣ ਤੇ,
ਸਾਰੇ ਕੰਮ ਕਰੀਦੇ ਆ।
ਹਨਾ? ਹਾਂ, ਸ਼ਿਮਲੇ ਸ਼ਿਮਲੇ।
ਕਿਹਦੇ ਨਾਲ ਗਈ ਹੈ?
ਕੱਲੀ।
ਸ਼ਿਮਲਾ ਕਿੱਥੇ ਕੋਇਆ?
ਸ਼ਿਵ ਦੇ ਸ਼ੂਟ ਆ ਨਾ।
ਤੂੰ ਆਇਆ ਕਹਿ ਵੀ ਸ਼ਿਵ ਦੇ ਸ਼ਿਮਲਾ ਸ਼ਿਮਲਾ, ਮੈਂ ਕਹਾ ਅੱਜ ਸੰਗਤੀ ਵਾਲੇ ਕੂਰੀ ਆ ਕਾਕੇ।
ਹਾਂ, ਤੂੰ ਦੇਖ, ਸੱਸੇ ਤੇ ਹੀ ਸੰਗਤੀ ਵਾਲਾ, ਸੱਸੇ ਤੇ ਹੀ ਸ਼ਿਮਲਾ, ਸੱਸੇ ਤੇ ਹੀ ਸ਼ਿਵ, ਸ਼ਿਮਲਾ ਹੋ ਗਿਆ ਨਾ ਬੇਬੇ।
ਸ਼ਿਵ ਸੱਚੇ ਦੀ ਸ਼ਿਵ। ਹਾਂ।
ਰਾਤੇ ਵਾਲੇ ਕਰੇਲੇ ਖਾ ਕੇ ਦੇਖੀ।
ਨਹੀਂ ਪੁੱਤ, ਰਾਤ ਵਾਲੇ ਕਰੇਲਿਆਂ ਖਾਤਰ ਤਾਂ ਮੈਂ ਅੱਧੀ ਰਾਤ ਬੈਠੀ ਰਹੀ। ਮੇਰੀਆਂ ਦਾਦੀਆਂ ਝਾਕੇ ਨੂੰ ਛੇਕੜ ਬੋਲ ਮਾਰਿਆ। ਫੇਰ ਦੇਖ ਕੇ ਆਈ ਉਹ ਵੀ ਦਿਨਾਂ ਦੀ ਰੋਟੀ ਧਰ ਕੇ ਬਈ ਚੱਲ ਚੁੱਪ ਕਰ ਗਏ। ਹਾਂ, ਫੋਟੋ ਖਿੱਚੇਂਗੀ?
ਫੋਟੋ ਨਹੀਂ ਖਿੱਚਦੀ, ਆਪਾਂ ਗੱਲਾਂ ਮਾਰਦੇ ਆ।
ਨਾ, ਫੋਟੋ ਵੀਡੀਓ ਬਣਾਵੇਂਗੀ?
ਤੇਰਾ ਵਲੌਗ ਆਊਗਾ, ਮੇਰੇ ਵਲੌਗ ਦੇਖਦੀ ਹੁੰਦੀ ਆ?
ਦੇਖਦੀ ਹੁੰਦੀ ਆ ਬੇਟਾ।
ਫਿਰ ਉਹ ਆਪਣਾ ਵਲੌਗ ਆਊਗਾ।
ਅੱਛਾ, ਦੇਖਦੀ ਹੁੰਦੀ ਆ ਬੇਟਾ ਬਲੌਗ ਤਾਂ ਮੈਂ ਤੇਰਾ ਦੇਖੀ।
ਉਹ ਟ੍ਰੇਨ ਲੰਘਦੀ ਪਿੱਛੇ।
ਅਸੀਂ ਬੇਬੇ ਦੇ ਘਰੇ ਬੈਠੇ ਆਏ ਕਰਤਾ ਗੱਲਾਂ।
ਕਹਿ ਤਾਂ ਮੈਂ।
ਅੱਛਾ।
ਮੈਂ ਕਿਹਾ ਵੀ ਅਸੀਂ ਰਾਣੀ ਮੰਮੀ ਦੀ ਮੰਮੀ ਦੇ ਘਰ ਬੈਠੇ ਆ,
ਹਾਂ
ਜਾਣੀ ਕਿ ਵੱਡੀ ਬੇਬੇ ਦੇ ਘਰੇ ਬੈਠੇ ਆ।
ਹਾਂ, ਉੱਥੇ ਬਲੌਗ ਬਣਾ ਰਹੀ ਹਾਂ ਮੈਂ, ਹੈਂ ਸ਼ੂਟ ਕਰਦੇ ਹੁੰਦੇ ਆ, ਸਾਡੀ ਉਹ ਹੈ।
ਹਾਂ ਹਾਂ ਹਾਂ, ਬੇਬੇ ਸੁਣਾਈ ਕੋਈ ਗੱਲਾਂ ਬਾਤਾਂ।
ਕੀ ਸੁਣਾਵਾਂ ਪੁੱਤ ਮੈਂ? ਮੈਂ ਤਾਂ ਅੱਜ ਕਨਾ ਮਨਪ੍ਰੀਤ ਔਖੀ ਬਹੁਤ ਹੋ ਰਹੀ ਹਾਂ ਬੇਟਾ। ਆਹ ਖੋਚ ਜੋ ਨਾੜ ਚੜ ਗਈ।
ਹੈ ਬੇਬੇ?
ਹਾਂ,
ਉਹ ਤਾਂ ਮੈਨੂੰ ਪਤਾ ਤੇਰੇ ਤੂੰ ਨਾੜ ਚੜਾ ਲਈ। ਰਾਤ ਨੂੰ ਜਦੋਂ ਲੱਗੇ ਨਾ ਵੀ ਹਾਂ ਨਾੜ ਤੇ ਨਾੜ ਚੜਦੀ, ਉਦੋਂ ਫਟਕ ਦੇਣਾ ਖੜੇ ਹੋਈਦਾ ਹੁੰਦਾ।
ਪਤਾ ਹੀ ਨਹੀਂ ਲੱਗਿਆ, ਇਹ ਤਾਂ ਤੜਕੀ ਜਦ ਪਾਠ ਪੂਠ ਕਰਕੇ ਉੱਠ ਕੇ ਤੁਰਨ ਲੱਗੀ ਆ ਨਾ, ਐਂ ਗਈ ਮੇਰੀ ਤਾਂ ਲੱਤ। ਫੇਰ ਉਹ ਵੀ ਫੇਰ ਵੀ ਚੱਕ ਕੇ ਕੱਪੜੇ ਵੀ ਆਪਦੇ ਸਿੱਟ।
ਬੇਬੇ, ਜਦੋਂ ਤੇਰਾ ਵਿਆਹ ਹੋਇਆ ਹੋਣਾ ਉਦੋਂ ਕਿਹੜਾ ਸੰਨ ਸੀ?
ਹਾਂ। ਹੂੰ। ਉਦੋਂ ਹੈਗਾ ਤੀ ਪੁੱਤ 73।
ਫਿਰ ਤੇਰੀ ਬਰਾਤ ਕਾਹਦੇ ਤੇ ਗਈ ਸੀ?
ਮੇਰੀ ਬਰਾਤ ਇੱਕ ਤਾਂ ਗਈ ਤੀ, ਉਹ ਗੱਡੀ ਹੁੰਦੀ ਤੀ ਡੱਡੂ ਕਾਰ ਕਿਹਾ ਕਰਦੇ।
ਹੂੰ।
ਇੱਕ ਹੈਗੀ ਤੀ ਕੱਪੜੇ ਵਾਲੀ ਕਾਰ।
ਕੱਪੜੇ ਵਾਲੀ ਕਾਰ?
ਹਾਂ, ਕੱਪੜਾ ਲੱਗਿਆ ਹੁੰਦਾ ਉਹਦੇ ਚਾਰ ਚੁਫੇਰੇ।
ਉਹ ਕਿਹੜੀ ਹੁੰਦੀ ਹੈ? ਹਾਂ।
ਮੇਰੇ ਵਿਆਹ ਨੂੰ ਕਨਾ ਗੱਡੀਆਂ ਦੀਆਂ ਲਾਈਨਾਂ ਉਰਾਂ ਤੋਂ ਲੈ ਕੇ ਸਾਡੀ ਫਿਰਨੀ ਤੋਂ ਸਾਡੇ ਸਕੂਲ ਤੱਕ ਦੀਆਂ।
ਹੂੰ।
ਉਦੋਂ ਜਦ ਕਿ ਕੋਈ ਗੱਡੀ ਨੂੰ ਜਾਣਦਾ ਵੀ ਨਹੀਂ ਸੀ, ਕਿਤੇ ਕਿਤੇ ਮਾਹੀ ਵਾਲੀ ਗੱਡੀਆਂ ਹੁੰਦੀਆਂ।
ਅੱਛਾ, ਮਤਲਬ ਤੂੰ ਰਹੀਸ ਖਾਨਦਾਨ ਚ ਵਿਆਹੀ ਗਈ ਸੀ।
ਬੜਾ ਮੇਰਾ ਸਹੁਰਾ ਤੀ ਪਟਵਾਰੀ
ਹੂੰ। ਉਦੋਂ ਦੇ ਜ਼ਮਾਨੇ ਦਾ।
ਉਦੋਂ ਦੇ ਜ਼ਮਾਨੇ ਦਾ, 20 ਕਿੱਲੇ ਜ਼ਮੀਨ ਦੇ।
ਹੂੰ। ਹੂੰ।
ਮੇਰਾ ਬਾਪੂ ਤੀ ਨੰਬਰਦਾਰ, 40 ਕਿੱਲੇ ਜ਼ਮੀਨ ਦੇ। ਇਹ ਐਸ ਰੋਡ ਕੁੰਡੀਆਂ ਦੇ ਫਸੇ ਦੇ ਸਿੰਗ।
ਹੂੰ।
10 ਤੋਲੇ ਸੋਨਾ ਤਾਂ ਮੇਰੇ ਪਿਓ ਨੇ ਪਾਇਆ ਮੈਨੂੰ, 10 ਤੋਲਾ ਮੇਰੇ ਸਹੁਰੇ ਨੇ ਪਾਇਆ।
ਹੂੰ। ਹੂੰ।
ਸੁਨਿਆਰ ਦੇ ਜਾਂਦੇ ਹੁੰਦੇ ਸੀ ਇੱਕੋ ਹੀ ਦੇ।
ਤੂੰ ਤਾਂ ਲੱਦੀ ਗਈ ਫਿਰ ਹਨਾ, ਭਾਵੇਂ ਦੁਕਾਨ ਖੋਲ ਲੈਂਦੀ।
ਤੈਨੂੰ ਦੱਸਦੀ ਹਾਂ, ਉਸੇ ਸੁਨਿਆਰ ਦੇ ਅਸੀਂ ਜਾਂਦੇ ਹੁੰਦੇ, ਲੇਲਾਂ ਦੇ ਸੁਨਿਆਰ ਨੇ ਉਹ, ਉਸੇ ਦੇ ਜਾਂਦੇ ਹੁੰਦੇ ਲੇਲਾਂ ਵਾਲੇ।
ਹਾਂ। ਹੂੰ।
ਉਹ ਸੁਨਿਆਰ ਕਹਿੰਦਾ, ਵੀਰਵਾਲ ਸੁਨਿਆਰ ਹੁੰਦਾ, ਉਹ ਮਰ ਗਿਆ।
ਹੂੰ।
ਉਹ ਕਹਿੰਦਾ ਪਟਵਾਰੀ ਕਹੇ ਹਾਂ, ਕਹਿੰਦਾ ਜੀਤ ਸਿੰਘ ਦੇ ਤਾਂ ਧੀ ਦਾ ਵਿਆਹ ਹੈ, 10 ਤੋਲੇ ਉਹਨੇ ਖਰੀਦ ਲਏ, ਤੇਰੇ ਦੋ ਬੇਟਿਆਂ ਦਾ ਵਿਆਹ ਹੈ, 10 ਤੋਲੇ ਤੂੰ ਖਰੀਦਦਾ।
ਹੂੰ। ਹੂੰ। ਹਾਂ।
ਫਿਰ ਮੇਰੇ ਬਾਪੂ ਜੀ ਕਹਿੰਦੇ ਤੇ ਬਾਕੀ ਮੈਂ ਘਰੋਂ ਪਾਉਂਗਾ, ਕਹਿੰਦਾ ਮੇਰੇ ਘਰੇ ਨੇ।
ਅੱਛਾ। ਅੱਛਾ।
10-10 ਤੋਲੇ ਸਾਨੂੰ ਦੋਹੇ ਭੈਣਾਂ ਨੂੰ ਪਾਏ ਤੇ ਸੋਨੇ ਦੇ
ਤੁਹਾਡੇ ਸਹੁਰੇ ਨੇ?
ਸਹੁਰੇ ਨੇ। ਆਰ ਦੇਖੀ ਮੇਰੇ ਬਾਪੂ ਨੇ ਪਾਏ ਤੇ ਮੈਨੂੰ, ਹਾਲੇ ਉਹ ਨਿਆਣੀ ਤੀ ਛੋਟੀ, ਉਹ 8-10 ਸਾਲ ਬਾਅਦ ਤੋਰੀ ਹੈ ਤੇਰੀ ਮਾਸੀ ਛੋਟੀ ਭੂਆ, ਉਹ 10 ਸਾਲ ਬਾਅਦ ਤੋਰੀ ਹੈ।
ਹੂੰ।
ਤੇ ਮੈਂ ਟੂਮਾਂ ਨੂੰ ਐ ਰੱਖਦੀ ਹੁੰਦੀ ਨਾ ਸਾਂਭ ਸਾਂਭ ਕੇ, ਮੈਲ ਨਹੀਂ ਮੈਂ ਪੈਣ ਦਿੰਦੀ ਤੀ।
ਹੂੰ। ਹੂੰ।
ਬੁਰਸ਼ ਮਾਰਦੀ, ਜਿਹੜੇ ਦੰਦਾਂ ਦੇ ਬੁਰਸ਼ ਨਹੀਂ ਕਰਦੇ ਆਪਾਂ, ਉਹ ਬੁਰਸ਼ ਮਾਰਦੀ ਐ ਰੱਖਦੀ ਨਿਖਾਰ ਕੇ ਵਧੀਆ ਰੱਖਦੀ ਮੈਂ ਸ਼ੌਂਕ ਨਾਲ।
ਨਹੀਂ, ਜਦੋਂ ਬੇਬੇ ਤੇਰਾ ਵਿਆਹ ਹੋਇਆ ਸੀ ਉਦੋਂ ਵੀ ਤੂੰ ਆਈ ਭਰਮੀ ਜੀ ਸੀ ਕਿ ਪਤਲੀ ਜੀ ਸੀ?
ਨਾ ਪੁੱਤ, ਉਦੋਂ ਮੈਂ ਪਤਲੀ ਤੀ।
ਡੱਕਾ ਜਿਹਾ ਸੀ।
ਨਾ ਡੱਕਾ ਜੇ ਤਾਂ ਹੈ ਨਹੀਂ ਤੀ, ਮਤਲਬ ਠੀਕ ਤੀ।
ਹੂੰ। ਹੁਣ ਮੈਂ ਮੰਨ ਲਾ ਤੇਰੀ ਇਮੇਜਿਨ ਕਰੀ ਜਾਂਦੀ ਆ ਵੀ ਜਵਾਨੀ ਵਾਲੀ ਸੂਰਤ ਤੇਰੀ ਆਪਦੀਆਂ ਅੱਖਾਂ ਅੱਗੇ, ਤੂੰ ਮੈਨੂੰ ਐ ਲੱਗੀ ਜਾਂਦਾ ਵੀ ਜਿਹੜੀ ਰਾਣੀ ਭੂਆ ਦੀ ਭੈਣ ਆ ਬਿੰਦੀ, ਤੂੰ ਉਹਦੇ ਵਰਗੀ ਹੋਏਗੀ।
ਹੂੰ ਤੇ ਹਾਂ ਹਾਂ ਹਾਂ, ਜਸਟ ਉਹ ਬੰਦ ਕਰਿਆ।
ਸੌਰੀ ਸੌਰੀ ਵਲੌਗ ਵਾਲੇ, ਤੂੰ ਨਹੀਂ, ਤੁਸੀਂ ਉਹਦੇ ਵਰਗੇ ਹੋਵੋਗੇ ਹਨਾ। ਟੈਂਕੀ ਭਰ ਗਈ ਰੇ, ਟੈਂਕੀ ਭਰ ਗਈ ਰੇ। ਓਏ ਹੋਏ ਹੋਏ ਹੋਏ, ਧੁੱਪ ਜਦੋਂ ਪੈਂਦੀ ਆ ਮੂੰਹ ਹੀ ਨਹੀਂ ਦਿੰਦਾ।
ਮਨਪ੍ਰੀਤ।
ਪੁੱਛਦੀ ਆ ਹੈ ਕੀ ਇੱਥੇ ਸੀ ਆਪਾਂ?
ਅੱਛਾ, ਮੇਰੀ ਜਵਾਨੀ ਵਾਲੀ ਫੋਟੋ ਤੈਨੂੰ ਦਿਖਾਉਂਗੀ ਮੈਂ, ਗੋਦੀ ਰਾਣੀ ਆ ਉਦੋਂ ਮੇਰੇ।
ਹਾਂ, ਖੜ ਜਾ ਖੜ ਜਾ, ਹੈ ਦੁਬਾਰਾ ਕਰਦੇ ਆਪਾਂ।
ਹਾਂ
ਮੇਰੀ ਅੱਖਾਂ ਅੱਗੇ ਤੇਰੀ ਸੂਰਤ ਘੁੰਮ ਰਹੀ ਆ ਬੇਬੇ, ਵੀ ਮੰਨ ਲੈ ਤੂੰ ਸੀ ਉਦੋਂ, ਹਾਂ ਬਿੰਦੀ ਭੂਆ ਵਰਗੀ ਹੋਵੋਗੇ
ਹਾਂ ਆ ਬਿੰਦੀ ਤੇਰੀ ਭੂਆ ਵਰਗੀ। ਹਾਂ ਹਾਂ, ਅੱਛਾ ਦੇਖੀ ਉਹ ਫੋਟੋ ਦਿਖਾਉਂਗੀ ਤੈਨੂੰ, ਸਾਂਭ ਰੱਖੀ ਹੈ।
ਹਨਾ? ਹੈ
ਉਹ ਹੋ ਤਾਂ ਰਹੀ ਹੈ ਖਰਾਬ ਜੀ ਥੋੜੀ ਜਿਹੀ, ਕਿਉਂ ਅੱਗੇ ਨਾ ਹੁੰਦਾ ਸੀ, ਕਾਗਜ਼ਾਂ ਤੇ ਹੁੰਦੀਆਂ ਤੇ ਉਹ ਕਦੇ ਸ਼ੀਸ਼ੇ 'ਚ ਹੁੰਦੀ ਤਾਂ ਠੀਕ ਰਹਿੰਦੀ ਸੀ, ਸ਼ੀਸ਼ੇ 'ਚ ਜਿਉਂ ਨਿਕਲ ਕੇ ਉੱਧਰ ਧਰ ਕਦੇ ਉੱਧਰ ਧਰ। ਤੈਨੂੰ ਮੈਂ ਦਿਖਾਉਂਗੀ ਫੋਟੋ ਕੋ, ਸਾਰੀਆਂ ਤਾਂ ਟੂਮਾਂ ਪਾਈਆਂ ਹੋਈਆਂ ਨੇ ਮੇਰੇ।
ਹੈ
ਐਡਾ ਤਾਂ ਮੇਰੇ ਟਿੱਕਾ ਹੁੰਦਾ ਤੇ ਸਾਰਾ ਮੱਥਾ ਲੁਕਦਾ ਸੀ, ਐਡੀ ਟਿੱਕੇ ਦੀ ਲੜੀ ਤੀ, ਇੱਥੋਂ ਇੱਥੇ ਝੰਬਰ ਸੂਈ ਲਾਉਂਦੀ ਮੈਂ।
ਹਾਂ ਹਾਂ। ਫਿਰ ਨਹੀਂ ਉਦੋਂ ਬੇਬੇ ਤੂੰ ਜਮਾਂ ਹੀ ਆਏ ਹੁੰਦੀ ਸੀਗੀ, ਮੰਨ ਲੈ ਵੀ ਜਮਾਂ ਸ਼ਾਂਤ ਸੁਭਾਅ ਵਾਲੀ, ਕਿ ਉਦੋਂ ਵੀ?
ਨਾ ਨਾ ਬੁੱਤ ਤਾਂ ਬਹੁਤ ਸੁਭਾਅ ਸ਼ਾਂਤੀ ਦੀ, ਮੇਰੇ ਬਿੰਦੀ ਵਾਂਗੂ ਸੁਭਾਅ ਤੀ। ਹੁਣ ਤਾਂ ਮੈਂ ਹੁਣੇ ਜੇ ਬੋਲਣ ਲੱਗ ਗਈ, ਪਤਾ ਨਹੀਂ ਕੀ ਹੋ ਗਿਆ।
ਹੁਣ ਬੇਬੇ ਪਤਾ ਕਿਹੋ ਜਿਹੀ ਆ, ਡਬਲ ਕਾਪੀ ਜਿਹੜੀ ਨਿੱਕਾ ਜੈਲਦਾਰ ਚ ਬੁੜੀ ਨੀ ਬੈਠੀ ਹੁੰਦੀ ਨਿਰਮਲ ਰਿਸ਼ੀ, ਜਦੋਂ ਉਹ ਪਾ ਕੇ ਬੈਠੀ ਹੁੰਦੀ ਆ ਪਿਸਤੌਲ, ਵੀ ਜਿਹੜਾ ਹੋਇਆ ਬਸ ਗੋਲੀ ਮਾਰ ਦੂ ਬੱਚੇ ਦੀ ਲੰਘਾ ਦੂੰ, ਉਹ ਸਿਸਟਮ ਆ ਬੇਬੇ ਦਾ।
ਮਾਰ ਦੂੰਗਾ ਲੰਗਾ ਦੂੰ।
ਬੇਬੇ ਤਾਂ ਬਿਨਾਂ ਪੁੱਛੇ ਤਾਂ ਕੋਈ ਕਮਰੇ 'ਚ ਨਹੀਂ ਵੜ ਸਕਦਾ, ਚੱਪਲਾਂ ਲੈ ਕੇ ਨਹੀਂ ਕੋਈ ਵੜ ਸਕਦਾ, ਬੇਬੇ ਦੀ ਫਰਿੱਜ ਨੂੰ ਕੋਈ ਹੱਥ ਨਹੀਂ ਲਾ ਸਕਦਾ।
ਨਾ ਹੁਣ ਤਾਂ ਮੈਂ ਹਟਾਉਂਦੀ ਨਹੀਂ। ਨਾ ਪੁੱਤ, ਹੁਣ ਤਾਂ ਮੈਂ ਹਟਾਉਂਦੀ ਨਹੀਂ।
ਹੈ
ਹਾਂ, ਸਹੁੰ ਲੱਗੇ ਕੋਈ ਚੱਪਲੀਆਂ ਲੈ ਕੇ ਬੜੇ। ਹੁਣ ਮੈਂ ਇਹ ਸੋਚ ਰੱਖਿਆ ਵੀ ਗੁਟਕੇ ਤਾਂ ਉੱਪਰ ਪਏ ਨੇ, ਚੱਲ ਮਰਜ਼ੀ, ਹੁਣ ਕੀ ਬਕਾਈ ਕਰਦੀ ਹੈ, ਜਿਹੜਾ ਕੋਈ ਕੱਢ ਦਿੰਦਾ ਆਪ ਤਾਂ ਠੀਕ ਹੈ, ਨਹੀਂ ਕੱਢਦਾ ਤਾਂ ਨਾ ਸਹੀ,
ਹਾਂ ਹਾਂ ਹੂੰ
ਮਰਜ਼ੀ ਹੈ। ਹੁਣ ਬੇਟਾ ਚਲੋ, ਹਾਂ ਇੱਕ ਗੱਲ ਜ਼ਰੂਰ ਹੈ, ਮੈਂ ਆਪਦੇ ਬੈੱਡ ਤੇ ਹੁਣ ਮੈਂ ਜਕਣ ਲੱਗ ਗਈ, ਮੈਂ ਬੈਠਣ ਨਹੀਂ ਦਿੰਦੀ ਕਿਸੇ ਨੂੰ, ਕੁੜੀਆਂ ਕਤਰੀਆਂ ਕੋਈ ਕਿਵੇਂ ਕਿਵੇਂ, ਕਿਉਂ ਮੈਂ ਬੇਟਾ ਪਾਠ ਕਰਦੀ ਹਾਂ ਉਹਦੇ ਬਹਿ ਕੇ, ਹੇਠਾਂ ਬੈਠਣ ਜਾਂਦਾ ਚੂੜੇ ਕਰਕੇ ਦੇਖ, ਮੈਂ ਬੈੱਡ ਤੇ ਹੀ ਬਹਿ ਕੇ ਪਾਠ ਕਰਦੀ ਹਾਂ ਫਿਰ।
ਬਹੁਤ ਚੰਗੀ ਆ ਸਾਡੀ। ਇਹ ਇਹਨਾਂ ਨੂੰ ਅਸੀਂ ਨਾਮ ਦਿੱਤਾ ਹਿਟਲਰ ਬੇਬੇ। ਹਿਟਲਰ ਬੇਬੇ ਆ ਇਹ, ਲਹਿਰੇ ਗਾਗੇ ਦੀ ਹਿਟਲਰ ਬੇਬੇ। ਚੱਲ ਚੰਗਾ ਬੇਬੇ, ਬਾਏ।
ਚੰਗਾ ਪੁੱਤ, ਬਾਏ।
ਹਾਂਜੀ ਦੱਸੋ ਤੁਹਾਡੀਆਂ ਕੀ ਸ਼ਿਕਾਇਤਾਂ ਨੇ?
ਸੱਤੇ ਨੂੰ ਫੋਨ ਕਰੀ, ਮੈਨੂੰ ਲੈਣ ਆਉਂਦਾ ਕਿ ਨਹੀਂ ਦੀਦੀ, ਬੱਸ ਸੱਟ ਕੇ ਆਏ।
ਜੇ ਨਾ ਲੈਣਾ ਹੋਵੇ ਤੁਹਾਨੂੰ ਫੇਰ ਤੁਸੀਂ ਕੀ ਕਰੋ ਤੇ ਤੁਸੀਂ ਕਿਵੇਂ ਜਾਓ?
ਹਾਏ, ਮੂੰਹ ਤਾਂ ਸਾਡਾ ਦਿਖਾਉਂਦੀ ਨਹੀਂ, ਦੇਖੋ ਜੀ।
ਇੱਧਰ ਹੋਵੋ।
ਕੁਛ ਨਹੀਂ, ਮੂੰਹ ਸਿਰਫ ਨਹਾਤਾ ਆ, ਰੰਗ ਦੇ ਲਾ ਹਜੇ ਵੀ ਲਾਲ ਆ। ਹਾਏ, ਮਨਪ੍ਰੀਤ ਦੇ ਬਲੌਗ ਤੇ ਤੁਹਾਡਾ ਸਵਾਗਤ ਹੈ। ਤੇ ਇਹ ਜੱਬਲੀਆਂ ਮਾਰੀ ਜਾਂਦੀ ਹੈ ਸਵੇਰ ਦੀ, ਪਰ ਅਸੀਂ ਕੰਮ ਤੇ ਬਿਜ਼ੀ ਆ।
ਜੱਬੜੀਆਂ ਨਹੀਂ ਮਾਰਦੀ ਮੈਂ।
ਇਹ ਬੀਬੀ ਦੀਆਂ ਪੁੱਛਦੀ ਸੀ ਵਿਆਹ ਕਦੋਂ ਹੋਇਆ।
ਤੇ ਇੱਕ ਗੱਲ ਮੈਂ ਤੁਹਾਨੂੰ ਦੱਸਾਂ ਵੀ ਜਿਹੜਾ ਵੀ ਕੋਈ ਲਹਿਰੇ ਰਹਿ ਜਾਂਦਾ ਉਹਦੇ ਗੱਡੇ ਨੂੰ ਦੇਖ ਕੇ ਪੈਰ ਭਾਰੀ ਹੋ ਹੀ ਜਾਂਦੇ ਆ। ਹੁਣ ਇੱਥੇ ਬੱਸਾਂ ਜਾਂਦੀਆਂ ਨੇ ਚੰਗਾ ਭਲੀਆਂ ਹਮੀਰਗੜ੍ਹ, ਇਹਨਾਂ ਦਾ ਅੱਜ ਸ਼ੂਟ ਹੈ ਤਰਨਾਟ ਸਰ ਹੋਣਾ ਨਾਲ, ਪਰ ਇਹਨਾਂ ਨੇ ਬੱਸ ਤੇ ਨਹੀਂ ਜਾਣਾ, ਨਾ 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 ਨਾ, ਇਹਨਾਂ ਨੇ
ਜਾਂ ਸੱਤੇ ਨੇ ਜਾਣਾ ਆ, ਫਿਰ ਮੈਂ ਸੱਤੇ ਨਾਲ ਕਿਉਂ ਨਾ ਜਾਵਾਂ?
ਸੱਤੇ ਨਾਲ ਹੀ ਜਾਣਾ ਹੈ ਵੀ ਮੋਟਰਸਾਈਕਲ ਤੇ ਚੜਾ ਕੇ ਲੈ ਕੇ ਜਾਵੇ ਮੈਨੂੰ ਇੱਥੋਂ।
ਹਾਂ, ਬੱਸਾਂ 'ਚ ਜ਼ਰੂਰ ਧੱਕੇ ਖਾਣੇ।
ਸ਼ਾਮ ਨੂੰ ਵੀ ਇੱਥੇ ਆਉਂਗੇ?
ਨਹੀਂ, ਸ਼ਾਮ ਨੂੰ ਚੱਲ।
ਹਾਂਜੀ ਕਰਦੀ ਆ। ਚਲੋ ਠੀਕ ਆ ਜੀ, ਬਾਏ ਬਾਏ। ਮਿਲਦੇ ਆਪਾਂ ਕਿਸੇ ਨਵੇਂ ਵਲੌਗ ਦੇ ਨਾਲ, ਤੁਹਾਨੂੰ ਕਿਸੇ ਨਵੇਂ ਦਿਨ ਦੇ ਨਾਲ ਤੇ ਨਵੇਂ ਆਰਟਿਸਟਾਂ ਦੇ ਨਾਲ।
ਬਾਏ।
ਉਹ ਮਾਂ।